ਸਤਿ ਸ੍ਰੀ ਅਕਾਲ ਜੀ ਸਾਰੇ ਹਾਂ ਤੁਹਾਡਾ ਸਾਡੇ ਘਰੇਲੂ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਘਰ ਤੇ ਕੰਮ ਪੜ੍ਹਾਈ ਭੈਣ ਭਰਾ ਪਤਾ ਮੰਗ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ ਜੀ ਐਡ ਦੀ ਫੀਸ ਸਿਰਫ ਇਕ ਵਾਰੀ ਲੀ ਜਾਂਦੀ ਹੈ ਤੇ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ ਐਡ ਕੁਝ ਦੇ ਨਾਵਾਤ ਬਾਰ-ਬਾਰ ਲੱਗਾਈ ਜਾਂਦੀ ਹੈ ਸਾਡੇ ਘਰੇਲੂ ਰਿਸ਼ਤੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਉਹ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਜੀ ਆਪ ਜੀ ਨੋਟ ਕਰਿਏ ਅੱਜ ਦੇ ਲੜਕੀਆਂ ਦੇ ਰਿਸ਼ਤੇ ਪਹਿਲਾ ਰਿਸ਼ਤਾ ਨਾਮਕੌਰ ਗੋਤ ਪੰਦੇਰ ਜਨਮ 1990 ਕੱਤ 5 ਫੁੱਟ 6 ਇੰਚ ਕਾਹਤ ਜੱਟ ਸਿੱਖ ਤਹਿਸੀਲ ਪਹੈਲ ਜ਼ਿਲ੍ਹਾ ਲੁਧਿਆਣਾ ਪੜ੍ਹਾਈ ਐਮਸੀਏ ਇੰਡੀਆ ਤੋਂ ਆਈਟੀ ਪੋਸਟ ਗ੍ਰੈਜੂਏਟ ਡਿਪਲੋਮਾ ਕੈਨੇਡਾ ਤੋਂ ਆਈਟੀ ਕੰਪਨੀ ਆਫਿਸ ਵਿੱਚ ਵਧੀਆ ਜੋਬ ਕਰਦੇ ਹਨ ਲੜਕੀ ਕੈਨੇਡਾ ਪੀਆਰ ਹੈ ਕੈਨੇਡਾ ਬ੍ਰਮਟਨ ਰਹਿੰਦੀ ਹੈ ਲੜਕੀ ਦਾ ਇੱਕ ਭਰਾ ਕੈਨੇਡਾ ਵਿੱਚ ਪੀਆਰ ਹੈ ਮੈਰਿਡ ਹੈ ਲੜਕੀ ਬੇਕਸੂਰ ਥੋੜੇ ਸਮੇਤੋ ਤਲਾਕशुदा ਹੈ ਕੋਈ ਬੱਚਾ ਨਹੀਂ ਮੰਗ ਇਹਨਾਂ ਨੂੰ ਕੈਨੇਡਾ ਪੀਆਰ ਜਾਂ ਸਿਟੀਜ਼ਨ ਜਾਂ ਖੁਦ ਪੀਆਰ ਹੋ ਸਕਣ ਵਾਲਾ ਲੜਕਾ ਚਾਹੀਦਾ ਹੈ ਲੜਕਾ ਨਸਰ ਹੈ ਤਾਂ ਹੋਵੇ ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਮੈਰਿਜ ਬੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਘਰ ਹਨਮਰੜਾ ਲੜਕੀ ਜਨਮ 2 2 1983 ਪੜਾਈ ਐਮਏ ਐਮਐਡ ਕੱਦ 5 ਫੁੱਟ 5 ਇੰਚ ਰੰਗ ਸਾਫ ਕਸਟ ਐਸੀ ਪਿਤਾ ਦਾ ਗੋਤ ਜਨਾਗੜ ਮਾਤਾ ਦਾ ਗੋਤ ਮਾਨ ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ ਦੋ ਭੈਣਾਂ ਨੇ ਇੱਕ ਭੈਣ ਮੈਰਿਡ ਹੈ ਕਾਲਜ ਵਿੱਚ ਲੈਕਚਰ ਆ ਰਹਾ ਹੈ ਇੱਕ ਭੈਣ ਮੈਂਟਲੀ ਥੋੜਾ ਵੀਕ ਨੇ ਇੱਕ ਭਰਾ ਅਨਮਰੜ ਜੋਬ ਕਰਦਾ ਹੈ ਪਤਾ ਹੁਸਿਆਰਪੁਰਾ ਲੜਕੀ ਦੀ ਸਾਰੀ ਫੈਮਿਲੀ ਸਤਸੰਗੀ ਵੈਸਣੂ ਹੈ ਲੜਕੀ ਸਰੀਰਕ ਤੌਰ ਤੇ ਥੋੜੀ ਭਾਰੀ ਹੈ ਮੰਗ ਇਹਨਾਂ ਨੂੰ ਵੈਸਣੂ ਪਰਿਵਾਰ ਤੋਂ ਲੜਕਾ ਚਾਹੀਦਾ ਹੈ ਐਸੀ ਕਾਸਟ ਨੂੰ ਪਹਿਲਾ ਹੈ ਲੜਕਾ ਨਮਾ ਸਾਹਿਰ ਜਲੰਧਰ ਲੁਧਿਆਣਾ ਹੁਸ਼ਿਆਰ ਪਰ ਚੰਡੀਗੜ੍ਹ ਤੋਂ ਹੋਵੇ ਮਾਝਾ ਤੇ ਮਾਲਵਾ ਸੰਪਰਕ ਨਾ ਕਰਨ ਜੀ ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਪਰਿਵਾਰ ਨੂੰ ਸੰਪਰਕ ਕਰਨ ਐਨਆਰਆਈ ਦੇ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਪੱਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਸਤਾ ਨੋਟ ਕਰੋ ਜੀ ਨਾਮ ਕੌਰ ਕਾਸਤ ਚੱਟ ਸਿੱਖ ਕੱਦ 5 ਫੁੱਟ 6 ਇੰਚ ਜਨਮ ਨਿਸ਼ਾ 92 ਪੜਾਈ ਐਮਸੀਏ ਪਤਾ ਹੁਸਿਆਰਪੁਰ ਗੁਰਦਾਸਪੁਰ ਦੀ ਲੜਕੀ ਕੈਨੇਡਾ ਪੀਆਰ ਹੈ ਜੀ ਥੋੜੇ ਸਮੇਂ ਤੋਂ ਤਲਾਕशुदा ਹੈ ਲੜਕੀ ਸੋਹਣੀ ਸੁਨਖੀ ਹੈ ਮੰਗ ਇਹਨਾਂ ਨੂੰ ਸੋਹਣਾ ਸੁਨਖਾ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਲੜਕਾ ਕੁਵਾਰਾ ਜਾਂ ਤਲਾਕशुदा ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਲੜਕਾ ਸਿਰਫ ਕੈਨੇਡਾ ਤੋਂ ਹੀ ਹੋਵੇ ਇੰਡੀਆ ਵਾਲੇ ਸੰਪਰਕ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਛੱਟ ਸਿੱਖ ਸੋਹਣੀ ਸਨਖੀ ਲੜਕੀ ਜਨਮ 1992 ਕੱਦ 5 ਫੁੱਟ 6 ਇੰਚ ਗੋਤ ਸਿੰਨਾ ਪਤਾ ਨਿਊ ਚੰਡੀਗੜ੍ਹ ਪੜ੍ਹਾਈ ਪੋਸਟ ਗ੍ਰੈਜੂਏਟ ਐਮਏ ਇੰਗਲਿਸ਼ ਕੰਮ ਪ੍ਰੋਫੈਸਰ ਤੇ ਪੀਐਚਡੀ ਮੰਗ ਇਹਨਾਂ ਨੂੰ ਵਧੀਆ ਸੋਹਣਾ ਸੁਨੱਖਾ ਲੜਕਾ ਕਲੀਨ ਸ਼ੇਫ ਇਹਨਾਂ ਦੇ ਬਰਾਬਰ ਪੜਿਆ ਲਿਖਿਆ ਕੈਨੇਡਾ ਅਮਰੀਕਾ ਆਸਟ੍ਰੇਲੀਆ ਯੂਕੇ ਪੀਆਰ ਦਾ ਸਿਟੀਜ਼ਨ ਚਾਹੀਦਾ ਹੈ ਇਹਨਾਂ ਨੂੰ ਬਾਹਰਲੇ ਟਰੱਕ ਡਰਾਈਵਰ ਫੋਨ ਨਾ ਕਰਨ ਜੀ ਇਹਨਾਂ ਦੇ ਇਨਾਂ ਦੀ ਸਿਟੀ ਦੇ 60 ਤੋਂ 70 ਕਿਲੋਮੀਟਰ ਏਰੀਏ ਨੂੰ ਪਹਲ ਹੈ ਪਰਿਵਾਰ ਦੇ ਫੋਨ ਨੰਬਰ ਤੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ 우ਮਾਨ 29 ਸਾਲ ਕਾਸਟ ਸਿੱਖ ਗੋਤ ਸੁਨਿਆਰੇ ਕੱਦ 5 ਫੁੱਟ 4 ਇੰਚ ਪੜਾਈ ਐਮਬੀਏ ਜੋਬ ਮਲਟੀਨੇਸ਼ਨਲ ਕੰਪਨੀ ਵਿੱਚ ਲੜਕੀ ਦੇ ਇੱਕ ਭੈਣ ਤੇ ਇੱਕ ਭਰਾ ਹੈ ਪਤਾ ਦਿੱਲੀ ਮੰਗ ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਲੜਕਾ ਕੈਨੇਡਾ ਜੋ ਕੇ ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਹੋਵੇ ਲੜਕਾ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀ ਬੰਧਨ ਨਹੀਂ ਜੇ ਸਿੱਖ ਕਾਸਟ ਤੋਂ ਹੋਵੇ ਤਾਂ ਨਾਨ ਵੈਜੀਟੇਰੀਅਨ ਹੋਵੇ ਕਿਉਂਕਿ ਲੜਕੀ ਨਾਨ ਵੈਜੀਟੇਰੀਅਨ ਹੈ ਜੀ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਪੀ ਕਾਸਟ ਹੈ ਸਿੱਖ ਰਵਿਦਾਸੀ ਜਨਮ 1998 ਕੱਦ 5 ਫੁੱਟ ਪੜਾਈ ਬੀਏ ਪੀਜੀ ਡਿਪਲੋਮਾ ਇਨ ਫੈਸ਼ਨ ਡਿਜ਼ਾਈਨਿੰਗ ਇਹਨਾਂ ਦਾ ਆਪਣਾ ਘਰ ਵਿੱਚ ਬੁਟੀਕ ਦਾ ਕੰਮ ਹੈ ਜੀ ਪਤਾ ਉਸਿਆਰਪੁਰ ਮੰਗ ਇਹਨਾਂ ਨੂੰ ਲੜਕਾ ਚਾਹੀਦਾ ਹੈ ਕੋਈ ਨਸਲਾ ਨਾ ਕਰਦਾ ਹੋਵੇ ਲੜਕਾ ਇੰਡੀਆ ਤੋਂ ਹੋਵੇ ਤਾਂ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਤੇ ਹੋਵੇ ਜਾਂ ਐਨ ਆਰ ਆਈ ਹੋਵੇ ਲੜਕੇ ਦੀ ਕਾਸਟ ਐਸੀ ਹੀ ਹੋਵੇ ਐਸੇ ਰਿਸ਼ਤੇ ਨਾਲ ਮੇਲ ਖਾਂਦੇ ਹੀ ਇਹਨਾਂ ਨੂੰ ਸੰਬਰਕ ਕਰਨ ਜੀ ਹੋਰ ਪਰਵਾਨ ਨੂੰ ਹੁਣ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਖੌਰ ਜਨਮ 25 12 2007 ਪਤਾ ਤੋੜੀ ਕਾਸਟ ਰਵੀਦਾਸ ਸਿੱਖ ਪੜ੍ਹਾਈ ਪਲਸ 2 ਕੰਪਿਊਟਰ ਕੋਰਸ 7 ਬੈਂਡ ਕੱਦ 5 ਫੁੱਟ 2 ਇੰਚ ਇੱਕ ਭੈਣ ਇੱਕ ਭਰਾ ਮੰਗ ਇਹਨਾਂ ਨੂੰ ਖਰਚਾ ਕਰਨ ਵਾਲਾ ਲੜਕਾ ਚਾਹੀਦਾ ਹੈ ਰਵੀਦਾਸ ਸਿੱਖ ਲੜਕੇ ਨੂੰ ਪਹਿਲ ਹੈ ਜੀ ਜੇ ਕਿਸੇ ਹੋਰ ਧਰਮ ਦਾ ਹੋਵੇ ਤਾਂ ਕੰਟੈਕਟ ਮੈਰਿਜ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 23/5/1997 ਪੜਾਈ ਡਾਕਟਰ ਜੌਬ ਮੈਡੀਕਲ ਆਪਸ਼ਨ ਇਨ ਪ੍ਰਾਈਵੇਟ ਹਸਪਤਾਲ ਪਟਿਆਲਾ ਸੈਲਰੀ 30 ਤੋਂ 40 ਹਜ਼ਾਰ ਇੱਕ ਮਹੀਨੇ ਦੀ ਇੱਕ ਭਰਾ ਐਮਬੀਬੀਐਸ ਸਟੂਡੈਂਟ ਜੀਐਮਸੀ ਪਟਿਆਲਾ ਲੜਕੀ ਸਿੱਖ ਫੈਮਿਲੀ ਤੋਂ ਹੈ ਜੀ ਕਾਸਟ ਹੈ ਸਲੋਹਾਰ ਮੰਗ ਇਹਨਾਂ ਨੂੰ ਸਿੱਖ ਫੈਮਿਲੀ ਤੋਂ ਡਾਕਟਰ ਜਾਂ ਕਿਸੇ ਵੀ ਗਵਰਨਮੈਂਟ ਜੌਬ ਕਰਦਾ ਲੜਕਾ ਚਾਹੀਦਾ ਹੈ ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਕੋਈ ਜਾਤੀਬੰਦਨ ਨਹੀਂ ਇਹਨਾਂ ਨੂੰ ਪਟਿਆਲਾ ਚੰਡੀਗੜ੍ਹ ਲੁਧਿਆਣਾ ਜਲੰਧਰ ਨੇੜੇ ਦੇ ਇਲਾਕਿਆਂ ਨੂੰ ਪੈਦਲ ਹੈ ਜੀ ਪਰਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 19/7/2002 ਗੋਤ ਪੁੱਲਰ ਕਾਸਟ ਰਾਜੇ ਸਿੱਖ ਕੱਦ 5 ਫਟ 4 ਇੰਚ ਪੜਾਈ ਪਲਾਸਟੂ ਕੰਮ ਸੈਲੋਂ ਦਾ ਪਤਾ ਜਲਾਲ ਜ਼ਿਲ੍ਹਾ ਬਠਿੰਡਾ ਮੰਗ ਇਹਨਾਂ ਨੂੰ ਲੜਕਾ ਵਧੀਆ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਚਾਹੀਦਾ ਹੈ ਲੜਕੇ ਕੋਲ ਤਿੰਨ ਚਾਰ ਕਿਲੇ ਜ਼ਮੀਨ ਹੋਵੇ ਜਾਂ ਲੜਕਾ ਨਾਰਾਈ ਹੋਵੇ ਇਹਨਾਂ ਨੂੰ ਨਾਈ ਸਿੱਖ ਕਾਸਤ ਦੇ ਹੀ ਸੰਪਰਕ ਕਰ ਸਕਦੇ ਨੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਤ ਜੱਟ ਸਿੱਖ ਗੋਤ ਟਿੱਲੋਂ ਜਨਮ 29 ਸੇ 1994 ਕੱਦ 5 ਫੁੱਟ 3 ਇੰਚ ਪੜਾਈ ਵੀ ਐਸੀ ਨਰ ਸਿੰਘ ਕਮ ਅਸੈਂਟਰ ਗਵਰਨਮੈਂਟ ਜੋਬ ਲੜਕੀ ਥੋੜੇ ਸਮੇਂ ਤੋਂ ਤਲਾਕशुदा ਹੈ ਜੀ ਪਿਤਾ ਆਰਮੀਚੋ ਰਟਾਇਰ ਨੇ ਇੱਕ ਭਰਾ ਇੱਕ ਭੈਣ ਕੈਨੇਡਾ ਵਿੱਚ ਪਤਾ ਅਮਰਤਸਰ ਸਾਹਿਬ ਮੰਗ ਇਹਨਾਂ ਨੂੰ ਗੁਰਸਿੱਖ ਪਰਿਵਾਰ ਤੋਂ ਸਰਕਾਰੀ ਨੌਕਰੀ ਵਾਲਾ ਲੜਕਾ ਚਾਹੀਦਾ ਹੈ ਜ਼ਮੀਨ 4 ਤੋਂ 5 ਕਿੱਲੇ ਹੋਵੇ ਇਹਨਾਂ ਨੂੰ ਅਮਰਤਸਰ ਸਾਹਿਬ ਦੇ ਨੇੜੇ ਦੇ ਏਰੀਏ ਨੂੰ ਪਾਇਲ ਹੈ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਹਿੰਦੂ ਜੱਟ ਲੜਕੀ ਜਨਮ 1996 ਕੱਦ 5 ਫੁੱਟ 4 ਇੰਚ ਪੜਾਈ ਬੀਐਸਸੀ ਨਰਸ ਸਿੰਘ ਲੜਕੀ ਕੈਨੇਡਾ ਵੀਰ ਹੈ ਜੀ ਜੋਬਰ ਆਰਨ ਆਰਨ ਰਜਿਸਟਰ ਨਰਸ ਹੈ ਹਸਪਤਾਲ ਵਿੱਚ ਜੋਬ ਕਰਦੀ ਹੈ ਲੜਕੀ ਦਾ ਸਾਰਾ ਪਰਿਵਾਰ ਸੁੱਧ ਵੈਸ਼ਨੂ ਹੈ ਕਾਸਟ ਜੱਟ ਪਿਤਾ ਬਿਜ਼ਨਸਮੈਨ ਤੇ ਖੇਤੀ ਕਰਦੇ ਹਨ ਜ਼ਿਲ੍ਹਾ ਗੁਰਦਾਸਪੁਰ ਮੰਗ ਇਹਨਾਂ ਨੂੰ ਲੜਕਾ ਸੁੱਧ ਵੈਸਣੂ ਪਰਿਵਾਰ ਤੋਂ ਚਾਹੀਦਾ ਹੈ ਲੜਕੇ ਨੇ ਕਟੋ-ਕਟ ਪੀਏ ਕੀਤੀ ਹੋਵੇ ਵਧੀਆ ਨੌਕਰੀ ਤੇ ਹੋਵੇ ਲੜਕੇ ਕੋਲ ਵਧੀਆ ਜਿਮੀਨ ਹੋਵੇ ਲੜਕਾ ਕਟਿੰਗ ਵਾਲਾ ਹੋਵੇ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਕਿਸੇ ਵੀ ਸਟੇਟਸ ਤੇ ਹੋਵੇ ਲੜਕਾ شریف ਖਾਨਦਾਨ ਤੋਂ ਹੋਵੇ ਸਿਰਫ ਜੱਟ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਗੋਤ ਢਿਲਾਂਜਨ ਜਨਮ 19/9/1988 ਪੜਾਈ ਐਮਏ ਪੁਲਸਾਇੰਸ ਕੱਦ 5 ਫੁੱਟ 5 ਇੰਚ ਪਿਤਾ ਲਟੇਲੋ ਮਾਤਾ ਸਟੇਲੋ ਕਾਸਟ ਜੱਟ ਸਿਕ ਕੱਲੀ ਲੜਕੀ ਹੈ ਜੀ ਕੋਈ ਪਣਪਰਾ ਨਹੀਂ ਜ਼ਮੀਨ 15 ਕਿਲੇ 4 ਪਲਾਟ ਪਤਾ ਜਲੰਧਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਨਆਰਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ ਲੜਕਾ ਕੈਨੇਡਾ ਜਾਂ ਯੂ ਐਸ اے PR ਹੋਵੇ ਇਹਨਾਂ ਨੂੰ ਜਨੰਦਰ ਕਪੂਰਥਲਾ ਹੁਸ਼ਿਆਰ ਪਰਵਾਰ ਹੀ ਸੰਪਰਕ ਕਰਨ ਦੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ। ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਸਿੱਖ ਅਨਮੈਰਡ ਡਾਕਟਰ ਲੜਕੀ ਗਵਰਨਮੈਂਟ ਜੌਬ ਮੁਹਾਲੀ 1785 ਕੱਦ 5 ਫਟ 3 ਇੰਚ ਲੜਕੀ ਸੋਡੀ ਸੰਖੀ ਹੈ ਜੀ ਪਤਾ ਮਹਾ ਲਈ ਲੜਕੀ ਵਧੀਆ ਪਰਿਵਾਰ ਤੋਂ ਹੈ ਕਾਸ਼ਟ ਪਰਜਪਤ ਸਿੱਖ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜਿਆ ਲਿਖਿਆ ਰੱਖਿਆ ਚਾਹੀਦਾ ਹੈ ਲੜਕੇ ਦੀ ਉਮਰ 38 ਤੋਂ 44 ਸਾਲ ਦੇ ਵਿੱਚ ਹੋਵੇ ਲੜਕਾ ਕਿਸੇ ਵੀ ਗਵਰਨਮੈਂਟ ਜੌਬ ਤੇ ਹੋਵੇ ਜਾਂ ਵਧੀਆ ਬਿਜ਼ਨਸ ਹੋਵੇ ਕਿਸੇ ਵੀ ਘਾਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਕੋਈ ਜਾਤੀ ਬੰਦ ਨਹੀਂ ਲੜਕਾ ਮਹਾਰੀ ਜਾਂ ਚੰਡੀਗੜ੍ਹ ਏਰੀਆ ਤੋਂ ਹੋਵੇ ਇਹਨਾਂ ਨੂੰ ਐਨ ਆਰ ਆਈ ਸੰਪਰਕ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ ਸਤੰਬਰ 1996 ਕੱਤ 5 ਫਟ 3 ਇੰਚ ਕਾਸਟ ਜੱਟ ਸਿੱਖ ਪਤਾ ਹੁਣ ਸਰਸਾ ਸਹਿਬ ਪੜ੍ਹਾਈ ਵੀ ਫਾਰਮੇਸੀ ਇੰਡੀਆ ਤੋਂ 2 ਸਾਲ ਪੋਸਟ ਗ੍ਰੈਜੂਏਟ ਐਂਡ ਡਿਪਲੋਮਾ ਕੈਨੇਡਾ ਤੋਂ ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਜੀ ਪੀਆਰ ਅਪਲਾਈ ਕੀਤਾ ਹੋਇਆ ਹੈ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਆਫ ਸਵਾਇਕ ਨੇ ਇੱਕ ਪਰਾ ਅਨਮਰਡ ਜੁਕੇ ਵਿੱਚ ਹੈ ਜੀ ਲੜਕੀ ਸੁਨ ਸੁਨਖੀ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਲੜਕਾ ਚਾਹੀਦਾ ਹੈ ਲੜਕਾ ਭਾਵੇਂ ਇੰਡੀਆ ਤੋਂ ਹੋਵੇ ਭਾਵੇਂ ਕੈਨੇਡਾ ਤੋਂ ਹੋਵੇ ਲੜਕਾ ਅਮਰਸਰ ਸਾਹਿਬ ਦੇ ਨੇੜੇ ਤੋਂ ਹੀ ਹੋਵੇ ਲੜਕਾ ਜੱਟ ਸਿੱਖ ਘਾਸ ਤੋਂ ਹੀ ਹੋਵੇ ਲੜਕੇ ਨੂੰ 10 ਪਲੱਸ ਏਕੜ ਜ਼ਮੀਨ ਆਉਂਦੀ ਹੋਵੇ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 212005 ਫਟ 6 ਇੰਚ ਕਹੜ ਜੱਟ ਸਿੱਖ ਪੜਾਈ ਬੈਚਲਰ ਆਫ ਆਰਟਸ ਅਤੇ ਮਾਸਟਰ ਆਫ ਸਾਇੰਸ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਕੈਨੇਡਾ ਮੈਰਿਡ ਹੈ ਲੜਕੀ ਸੋਹਣੀ ਸੰਖੀ ਹੈ ਪਤਾ ਲੁਧਿਆਣਾ ਮਾ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਜਾਂ ਯੂ ਐਸ اے ਪੀ ਆਰ ਹੋਵੇ ਲੜਕੀ ਨੂੰ 8 ਤੋਂ 10 ਕਿਲੇ ਜ਼ਮੀਨ ਹੋਵੇ ਸਿਰਫ ਜੱਟ ਸਿਕੰਾਸਤਵਾਲ ਹੀ ਇਹਨਾਂ ਨੂੰ ਸੰਪਰਕ ਕਰਨ ਇਹਨਾਂ ਦੇ ਏਰੀਆ ਦੇ ਨੇੜੇ ਦੇ ਸੰਪਰਕ ਕਰ ਸਕਦੇ ਹਨ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਫੌਰ ਕਾਸਟ ਰਵਿਦਾਸ ਸਿੰਘ ਸਿੱਖ ਜਨਮ 1993 ਕੱਦ 5 ਫੁੱਟ 5 ਇੰਚ ਪੜਾਈ ਐਮਏ ਬੀਐਡ ਐਨਟੀਟੀ ਜੋਬ ਪ੍ਰਾਈਵੇਟ ਟੀਚਰ ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਇੱਕ ਪ੍ਰਾਪਰ ਪ੍ਰਾਈਵੇਟ ਜੋਬ ਕਰਦਾ ਹੈ ਦੋ ਪੈਣਾ ਮੈਰਿਡ ਨੇ ਯੂਕੇ ਵਿੱਚ ਸੈਟਲ ਨੇ ਪਤਨ ਲੁਧਿਆਣਾ ਲੜਕੀ ਸੋਣੀ ਸੰਕੀ ਹੈ ਮੰਗ ਇਹਨਾਂ ਨੂੰ ਰਵਿਦਾਸ ਸਿੱਖ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਕਿਸੇ ਵੀ ਗਵਰਨਮੈਂਟ ਜੋਬ ਤੋਂ ਲੜਕਾ ਚਾਹੀਦਾ ਹੈ ਲੜਕਾ ਆਰਮੀਨਿਆ ਪੁਲਿਸ ਵਿੱਚ ਵੀ ਹੋਵੇ ਲੁਧਿਆਣਾ ਜ਼ਿਲ੍ਹੇ ਨੂੰ ਪਹਿਲ ਹੈ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1987 ਕੱਦ 5 ਫੁੱਟ 3 ਇੰਚ ਕਾਸਟ ਮੱਝ ਵੀ ਸਿੱਖਪੁਰਾ ਪੜਾਈ ਪਲੱਸ 2 ਡਿਪਲੋਮਾ ਆਫ ਬਿਊਟੀ ਤੇ ਆਪਣਾ ਸੈਲੂਨ ਪਰਿਵਾਰ ਵਿੱਚ ਪਿਤਾ ਸਪਾਰਨ ਮਾਤਾ ਸੁਭਾਈ ਨੇ ਇੱਕ ਪਰਾਂ ਦਾ ਆਪਣਾ ਬਿਜ਼ਨਸ ਹੈ ਜੀ ਇੱਕ ਪੂਰਾ ਕੈਨੇਡਾ ਸਿਟੀਜ਼ਨ ਹੈ ਪਤਾ ਕਪੂਰਥਲਾ ਲੜਕੀ ਸੋਨੀ ਸਨਿਖੀ ਹੈ ਮੰਗ ਇਹਨਾਂ ਨੂੰ ਲੜਕਾ ਬਧੀਆ ਧਾਰਮਿਕ ਵਿਚਾਰਾਂ ਵਾਲਾ ਚੰਗੇ ਸੁਭਾਅ ਦਾ ਨਸਲ ਰਹਿਤ ਚਾਹੀਦਾ ਹੈ ਕੈਨੇਡਾ ਤੋਂ ਲੜਕੇ ਨੂੰ ਭੈਲ ਹੈ ਜੀ ਇੰਡੀਆ ਤੋਂ ਹੋਵੇ ਤਾਂ ਪਰਿਵਾਰ ਵਿਚਾਰ ਕਰ ਸਕਦਾ ਹੈ ਲੜਕਾ ਮੱਝ ਵੀ ਸਿੱਖ ਕਸਟੋਈ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਐਸਨ ਜੀ ਅੱਜ ਦੇ ਲੜਕੀਆਂ ਦੇ ਰਿਸ਼ਤੇ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਯਾਰ ਪਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਧੰਨਵਾਦ